Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਮੂੰਹ ਵਿੱਚ ਘੁਲਣ ਵਾਲੀ ਬੇਸਣ ਦੀ barfi, ਜਿਸ ਨੂੰ ਕਿ ਆਪਾਂ ਬਹੁਤ ਹੀ ਆਸਾਨੀ ਨਾਲ ਘਰ ਵਿੱਚ ਬਣਾ ਸਕਦੇ ਹਾਂ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਲਈ ਇੱਥੇ ਮੈਂ ਇੱਕ ਕੌਲੀ ਬੇਸਣ ਦਾ ਲੈ ਲਿਆ ਹੈ ਤੇ ਅੱਧਾ ਕੌਲੀ ਮੈਂ ਇੱਥੇ ਦੇਸੀ ਘੀ ਦੀ ਵਰਤੋਂ ਕਰ ਰਹੀ ਹਾਂ ਤੇ ਇੱਕ ਕੌਲੀ ਹੀ ਮੈਂ ਚੀਨੀ ਦਾ ਲਿੱਤਾ ਹੈ। ਇੱਕ ਕੌਲੀ ਆਪਣੀ ਬੇਸਣ ਦੀ ਹੈ ਤੇ ਇੱਕ ਕੌਲੀ ਹੀ ਚੀਨੀ ਦੀ ਹੈ ਤੇ ਅੱਧਾ ਕੱਪ ਮੈਂ ਇੱਥੇ ਪਾਣੀ ਲੈ ਲਿਆ ਹੈ। ਤੇ ਆਓ ਹੁਣ barfi ਬਣਾਉਣਾ ਸ਼ੁਰੂ ਕਰਦੇ ਹਾਂ। barfi ਬਣਾਉਣ ਲਈ ਮੈਂ ਇੱਥੇ ਕੜਾਈ ਰੱਖ ਦਿੱਤੀ ਹੈ ਤੇ ਉਸ ਦੇ ਵਿੱਚ ਮੈਂ ਹੁਣ ਘਿਓ ਨੂੰ ਟ੍ਰਾਂਸਫਰ ਕਰ ਦਿੱਤਾ ਹੈ। ਘਿਓ ਆਪਣਾ ਗਰਮ ਹੋ ਚੁੱਕਾ ਹੈ ਤੇ ਮੈਂ ਹੁਣ ਬੇਸਣ ਨੂੰ ਵੀ ਇਸ ਦੇ ਵਿੱਚ ਟ੍ਰਾਂਸਫਰ ਕਰ ਰਹੀ ਹਾਂ। ਤੇ ਹੁਣ ਚੰਗੀ ਤਰ੍ਹਾਂ ਆਪਾਂ ਬੇਸਣ ਨੂੰ ਪਕਾ ਲੈਣਾ ਹੈ ਜਦ ਤੱਕ ਕਿ ਇਸ ਦੀ ਖੁਸ਼ਬੂ ਨਾ ਆ ਜਾਵੇ। ਜਦ ਤੱਕ ਬੇਸਣ ਆਪਣਾ ਭੁੱਜ ਰਿਹਾ ਹੈ, ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਬਿਲਕੁਲ ਨਾ ਭੁੱਲਣਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਬੇਸਣ ਨੇ ਘਿਓ ਛੱਡ ਦਿੱਤਾ ਹੈ ਤੇ ਇਹ ਹਲਕਾ ਜਿਹਾ ਹੋ ਗਿਆ ਹੈ। ਥੋੜ੍ਹੇ ਜਿਹੇ ਪਾਣੀ ਦੇ ਛਿੱਟੇ ਮਾਰਨ ਨਾਲ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਬੇਸਣ ਸਾਡਾ ਪੱਕ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਛਿੱਟੇ ਮਾਰਨ ਤੋਂ ਬਾਅਦ ਬਬਲਸ ਆ ਰਹੇ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਬੇਸਣ ਸਾਡਾ ਭੁੱਜ ਗਿਆ ਹੈ। ਠੰਡਾ ਹੋਣ ਮਗਰੋਂ ਮੈਂ ਇਸ ਦੇ ਵਿੱਚ ਮਿਲਕ ਪਾਊਡਰ ਨੂੰ ਐਡ ਕਰ ਦਿੱਤਾ ਹੈ। 4 ਵੱਡੇ ਚਮਚ ਮੈਂ ਇੱਥੇ ਮਿਲਕ ਪਾਊਡਰ ਦੇ ਵਿੱਚ ਮਿਕਸ ਕਰ ਲਏ ਹਨ। ਮਿਲਕ ਪਾਊਡਰ ਪਾਉਣਾ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਮਿਲਕ ਪਾਊਡਰ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲੈਣਾ ਹੈ। ਮਿਲਕ ਪਾਊਡਰ ਪਾਉਣ ਨਾਲ ਬੇਸਣ ਦੀ barfi ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸ ਨੂੰ ਹੁਣ ਆਪਾਂ ਅਲੱਗ ਬਾਉਲ ਵਿੱਚ ਕੱਢ ਲੈਂਦੇ ਹਾਂ। ਮਿਲਕ ਪਾਊਡਰ ਚੰਗੀ ਤਰ੍ਹਾਂ ਬੇਸਣ ਵਿੱਚ ਮਿਕਸ ਹੋ ਚੁੱਕਾ ਹੈ। ਹੁਣ ਆਪਾਂ ਉਸੇ ਕੜਾਈ ਵਿੱਚ ਹੀ ਚਾਸਨੀ ਬਣਾ ਲੈਂਦੇ ਹਾਂ। ਇੱਕ ਕੌਲੀ ਚਾਸਨੀ ਦੀ ਜੋ ਆਪਾਂ ਕੱਢ ਕੇ ਰੱਖੀ ਹੋਈ ਹੈ, ਉਸ ਨੂੰ ਆਪਾਂ ਕੜਾਈ ਵਿੱਚ ਟ੍ਰਾਂਸਫਰ ਕਰ ਰਹੇ ਹਾਂ ਤੇ ਅੱਧਾ ਕੌਲੀ ਪਾਣੀ ਦੀ ਇਸ ਦੇ ਵਿੱਚ ਆਪਾਂ ਪਾ ਲੈਣੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਪਾ ਰਹੀ ਹਾਂ। ਇਹ ਵੀ ਆਪਸ਼ਨਲ ਹੈ, ਤੁਸੀਂ ਚਾਹੋ ਤਾਂ ਇਹਨਾਂ ਨੂੰ ਵੀ ਸਕਿਪ ਕਰ ਸਕਦੇ ਹੋ। ਇਸ ਤੋਂ ਬਾਅਦ ਮੈਂ ਇੱਕ ਚਮਚ ਇਲਾਇਚੀ ਪਾਊਡਰ ਦਾ ਵੀ ਇਸ ਦੇ ਵਿੱਚ ਐਡ ਕਰ ਰਹੀ ਹਾਂ। ਇਸ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਏਗਾ। ਆਪਾਂ ਚਾਸਨੀ ਨੂੰ ਇੱਕ ਤਾਰ ਦੀ ਬਣਾਉਣਾ ਹੈ, ਨਾ ਤਾਂ ਇਸ ਨੂੰ ਜ਼ਿਆਦਾ ਗਾੜਾ ਬਣਾਉਣਾ ਹੈ, ਨਾ ਹੀ ਜ਼ਿਆਦਾ ਪਤਲਾ ਰੱਖਣਾ ਹੈ। ਆਪਾਂ ਚੈੱਕ ਕਰ ਲੈਂਦੇ ਹਾਂ। ਇੱਕ ਤਾਰ ਦੀ ਚਾਸਨੀ ਹੁਣ ਸਾਡੀ ਬਣ ਕੇ ਇੱਥੇ ਤਿਆਰ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਭੁੱਜੇ ਹੋਏ ਬੇਸਣ ਨੂੰ ਇਸ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਹੁਣ ਮੈਂ ਭੁੱਜੇ ਹੋਏ ਬੇਸਣ ਨੂੰ ਇਸ ਦੇ ਵਿੱਚ ਟ੍ਰਾਂਸਫਰ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਵੀ ਹੁਣ ਆਪਾਂ ਇਸ ਨੂੰ 2 ਤੋਂ 3 ਮਿੰਟ ਤੱਕ ਪਕਾ ਲਵਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਸਾਡਾ ਬੇਸਣ ਚੰਗੀ ਤਰ੍ਹਾਂ ਚਾਸਨੀ ਵਿੱਚ ਮਿਕਸ ਹੋ ਚੁੱਕਾ ਹੈ। ਇਸ ਨੂੰ ਆਪਾਂ ਹੁਣ 2 ਤੋਂ 3 ਮਿੰਟ ਲਈ ਪਕਾ ਲੈਂਦੇ ਹਾਂ। ਫਲੇਮ ਨੂੰ ਆਪਾਂ ਮੀਡੀਅਮ ਰੱਖ ਲੈਣਾ ਹੈ। ਹੁਣ ਇਸ ਸਟੇਜ ਤੇ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਇਸ ਨੂੰ ਮੈਂ ਨੀਚੇ ਉਤਾਰ ਕੇ ਲਗਾਤਾਰ ਹਿਲਾਉਂਦੀ ਰਹੀ ਹਾਂ। ਇਸ ਨੂੰ ਉਲਟਦੇ ਪਲਟਦੇ ਹੋਏ ਸਾਡੇ ਕੋਲ ਇੱਕ ਡੋ ਦੀ ਫੋਮ ਆ ਚੁੱਕੀ ਹੈ ਤੇ ਇਸ ਦੇ ਵਿੱਚ ਹੁਣ ਮੈਂ 2 ਚਮਚ ਘਿਓ ਦੇ ਹੋਰ ਐਡ ਕਰ ਰਹੀ ਹਾਂ। ਇਸ ਦੇ ਨਾਲ ਸਾਡਾ ਫਲੇਵਰ barfi ਦਾ ਹੋਰ ਵੀ ਵੱਧ ਜਾਏਗਾ ਤੇ barfi ਵਿੱਚ ਥੋੜ੍ਹੀ ਜਿਹੀ ਸ਼ਾਈਨ ਆ ਜਾਂਦੀ ਹੈ। ਹੁਣ ਇਸ ਡੋ ਨੂੰ ਆਪਾਂ ਇੱਕ ਪਲੇਟ ਵਿੱਚ ਟ੍ਰਾਂਸਫਰ ਕਰ ਲੈਣਾ ਹੈ ਤੇ barfi ਦੀ ਸ਼ੇਪ ਵਿੱਚ ਇਸ ਨੂੰ ਬਣਾ ਲੈਣਾ ਹੈ। ਇਸ ਦੇ ਵਿੱਚ ਥਾਲੀ ਦੇ ਵਿੱਚ ਮੈਂ ਇਸ ਨੂੰ ਪਲਟ ਲਵਾਂਗੀ। ਪਹਿਲਾਂ ਮੈਂ ਥਾਲੀ ਨੂੰ ਆਇਲਿੰਗ ਕਰ ਰਹੀ ਹਾਂ। ਇਸ ਨੂੰ ਚੰਗੀ ਤਰ੍ਹਾਂ ਆਪਾਂ ਗਰੀਸ ਕਰ ਲੈਣਾ ਹੈ।
ਤੇ ਹੁਣ ਮੈਂ barfi ਦੇ ਡੋ ਨੂੰ ਇਸ ਦੇ ਵਿੱਚ ਟ੍ਰਾਂਸਫਰ ਕਰ ਰਹੀ ਹਾਂ। ਸੱਚਮੁੱਚ ਬੇਸਨ ਦੀ ਇਹ barfi ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਮੂੰਹ ਵਿੱਚ ਤਾਂ ਇਹ ਘੁਲਦੀ ਹੀ ਜਾਂਦੀ ਹੈ। ਹੁਣ ਮੈਂ ਸਾਰੇ ਬੇਸਨ ਨੂੰ ਥਾਲੀ ਵਿੱਚ ਫੈਲਾ ਦਿੱਤਾ ਹੈ ਤੇ ਇਸ ਨੂੰ ਇੱਕ ਪਰਫੈਕਟ ਸ਼ੇਪ ਆਪਾਂ ਦੇ ਦੇਣੀ ਹੈ। ਸਮੂਥ ਜਿਹਾ ਬੈਟਰ ਇਸ ਦਾ ਬਣਾ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਪਾਸੇ ਇਸ ਨੂੰ ਚੰਗੀ ਤਰ੍ਹਾਂ ਸਮੂਥਲੀ ਫੈਲਾ ਲਿਆ ਹੈ ਤੇ ਇਸ ਨੂੰ ਹੁਣ ਆਪਾਂ ਪਿਸਤੇ ਦੀ ਕਤਰਨ ਨਾਲ ਡੈਕੋਰੇਟ ਕਰ ਲੈਂਦੇ ਹਾਂ। ਕੋਈ ਵੀ ਡਰਾਈ ਫਰੂਟ ਨਾਲ ਤੁਸੀਂ ਇਸ ਨੂੰ ਡੈਕੋਰੇਟ ਕਰ ਸਕਦੇ ਹੋ, ਇਹ ਆਪਸ਼ਨਲ ਹੈ। ਤੁਸੀਂ ਇਸ ਤਰ੍ਹਾਂ ਪਲੇਨ ਰੱਖਣਾ ਚਾਹੋ ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ। ਹੁਣ ਚੰਗੀ ਤਰ੍ਹਾਂ ਆਪਾਂ ਪਿਸਤੇ ਨੂੰ ਵੀ ਦਬਾ ਲੈਂਦੇ ਹਾਂ ਤਾਂ ਕਿ ਇਹ ਅੰਦਰ ਤੱਕ ਚਲਾ ਜਾਵੇ। ਤੇ ਇਸ ਤੋਂ ਬਾਅਦ ਹੁਣ ਆਪਾਂ ਇਸ ਨੂੰ ਠੰਡਾ ਕਰਨ ਲਈ ਰੱਖ ਦੇਵਾਂਗੇ। ਹੁਣ ਘੰਟਾ ਹੋ ਚੁੱਕਾ ਹੈ ਤੇ barfi ਵੀ ਸਾਡੀ ਬਿਲਕੁਲ ਠੰਡੀ ਹੋ ਚੁੱਕੀ ਹੈ ਤੇ ਇਸ ਨੂੰ ਹੁਣ ਆਪਾਂ ਕੱਟ ਲੈਂਦੇ ਹਾਂ। ਨਾਈਫ ਦੀ ਹੈਲਪ ਨਾਲ ਮੈਂ ਪਹਿਲਾਂ ਸਾਈਡਾਂ ਤੋਂ ਇਸ ਨੂੰ ਕੱਟ ਰਹੀ ਹਾਂ। ਤੁਸੀਂ ਇਸ ਨੂੰ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ, ਚਾਹੇ ਸਕੁਏਅਰ ਪੀਸ ਕੱਟ ਸਕਦੇ ਹੋ ਜਾਂ ਡਾਇਮੰਡ ਸ਼ੇਪ ਵਿੱਚ ਵੀ ਇਸ ਨੂੰ ਕੱਟ ਸਕਦੇ ਹੋ। ਸਾਰੀਆਂ ਸਾਈਡਾਂ ਤੋਂ ਮੈਂ ਕੱਟਣ ਤੋਂ ਬਾਅਦ ਮੈਂ ਇਸ ਨੂੰ ਹੁਣ ਮਿਡ ਤੋਂ ਕੱਟ ਰਹੀ ਹਾਂ ਤੇ ਮੈਂ ਇਸ ਦੇ ਵਿੱਚੋਂ ਪੀਸ ਕੱਟ ਕੇ ਤੁਹਾਨੂੰ ਦਿਖਾਉਂਦੀ ਹਾਂ। ਕਿੰਨੀ ਵਧੀਆ ਸਾਡੀ ਇਹ ਬੇਸਨ ਦੀ barfi ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਸ ਦਾ ਟੈਕਸਚਰ ਵੀ ਦੇਖ ਸਕਦੇ ਹੋ। ਬਹੁਤ ਹੀ ਮੂੰਹ ਵਿੱਚ ਘੁਲਣ ਵਾਲੀ ਸਾਡੀ ਇਹ barfi ਮਿੰਟਾਂ ਵਿੱਚ ਹੀ ਤਿਆਰ ਹੋ ਜਾਂਦੀ ਹੈ। ਜਦੋਂ ਵੀ ਮਿੱਠਾ ਖਾਣ ਨੂੰ ਮਨ ਹੋਵੇ, ਘਰ ਵਿੱਚ ਪਈਆਂ ਚੀਜ਼ਾਂ ਤੋਂ ਤੁਸੀਂ ਇਹ barfi ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇਸ ਨੂੰ ਤੋੜ ਕੇ ਦਿਖਾਉਂਦੀ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਟੈਕਸਚਰ ਦੀ ਸਾਡੀ barfi ਤਿਆਰ ਹੋਈ ਹੈ ਤੇ ਕਿਵੇਂ ਇਹ ਸੌਫਟਲੀ ਸਾਡੀ barfi ਟੁੱਟਦੀ ਹੀ ਜਾ ਰਹੀ ਹੈ। ਤੁਸੀਂ ਵੀ ਇਸ ਤਰੀਕੇ ਨਾਲ barfi ਜ਼ਰੂਰ ਟਰਾਈ ਕਰੋ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।